ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ Gurudwara Shri Ber sahib Sultanpur Lodhi. ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ ਮੇਰੇ ਨਵੇਂ ਵਲੋਗ 'ਚ। ਤੇ ਅੱਜ ਆਪਾਂ ਚੱਲਦੇ ਹਾਂ ਜੀ ਆਪਣੇ ਨਵੇਂ ਸਫ਼ਰਾਂ ਤੇ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ Gurudwara Shri Ber sahib Sultanpur Lodhi ਤੇ ਨਾਲ ਹੀ Guru Nanak Dev ji ਦੇ ਜਨਮ ਦੇ ਨਾਲ ਜੁੜੇ ਕੁਝ ਹੋਰ ਗੁਰਦੁਆਰੇ ਆ ਉੱਥੇ, ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, 5 ਨਵੰਬਰ Guru Nanak Dev ji ਦਾ Gurupurab ਆ ਰਿਹਾ ਹੈ। ਸੋ ਉਸ ਸੰਬੰਧ 'ਚ ਆਪਾਂ ਚੱਲਦੇ ਹਾਂ ਅੱਜ Gurudwara Shri Ber sahib Sultanpur Lodhi ਤੇ ਉੱਥੇ ਜਾ ਕੇ ਦੇਖਦੇ ਹਾਂ Gurupurab ਨੂੰ ਲੈ ਕੇ ਕੀ ਤਿਆਰੀਆਂ ਹੋ ਰਹੀਆਂ ਹੈ, ਕਿੱਦਾਂ ਦਾ ਉੱਥੇ ਮਾਹੌਲ ਹੈ, ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ ਜਾ ਕੇ। ਫਿਰੋਜ਼ਪੁਰ ਤੋਂ ਚੱਲ ਕੇ ਤਕਰੀਬਨ 1 ਘੰਟੇ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਜੀ ਗਿੱਦੜਪਿੰਡੀ ਵਾਲੇ ਪੁਲ ਤੇ, ਜੋ ਕਿ ਸਤਲੁਜ ਦਰਿਆ ਦੇ ਉੱਪਰ ਬਣਿਆ ਹੋਇਆ ਹੈ। ਤੁਸੀਂ ਦੇਖੋ ਜੀ, ਇਸ ਟਾਈਮ ਹੁਣ ਦਰਿਆ ਦਾ ਪਾਣੀ ਬਿਲਕੁਲ ਨਾਮਾਤਰ ਰਹਿ ਗਿਆ ਹੈ। ਜਦੋਂ 1-2 ਮਹੀਨੇ ਪਹਿਲਾਂ, 2 ਮਹੀਨੇ ਪਹਿਲਾਂ ਦੀ ਗੱਲ ਹੈ, ਤਕਰੀਬਨ ਸਤੰਬਰ ਫਸਟ ਵੀਕ ਦੀ ਗੱਲ ਹੈ, ਉਦੋਂ ਇਹ ਦਰਿਆ ਪੂਰਾ ਫੁੱਲ ਸੀ ਅਤੇ ਆਸ-ਪਾਸ ਪਿੰਡਾਂ ਨੂੰ ਪਾਣੀ ਇਸ ਦਰਿਆ ਦਾ ਪਹੁੰਚਿਆ ਹੋਇਆ ਸੀ ਅਤੇ ਹੁਣ ਸਿਰਫ ਇੱਕ ਛੋਟਾ ਜਿਹਾ ਨਾਲਾ ਬਣ ਕੇ ਰਹਿ ਗਿਆ ਦਰਿਆ। ਬਾਕੀ ਤਕਰੀਬਨ ਹੁਣ ਆਪਾਂ ਨੂੰ ਇੱਥੋਂ 15-20 ਮਿੰਟ ਦਾ ਰਸਤਾ ਰਹਿ ਗਿਆ ਬਾਕੀ ਅੱਗੇ। ਇਸ ਤੋਂ ਬਾਅਦ ਗਿੱਦੜਪਿੰਡੀ ਆਏਗਾ, ਉਸ ਤੋਂ ਬਾਅਦ ਲੋਹੀਆਂ ਸ਼ਹਿਰ ਆਏਗਾ, ਫਿਰ Sultanpur Lodhi. ਅਸੀਂ ਪਹੁੰਚ ਚੁੱਕੇ ਹਾਂ ਜੀ ਸ਼ਹਿਰ Sultanpur Lodhi ਦੇ ਵਿੱਚ ਅਤੇ ਹੁਣ ਆਪਾਂ ਚੱਲਦੇ ਹਾਂ Gurudwara Shri Ber sahib ਸਾਈਡ ਵੱਲ ਨੂੰ। ਤੁਸੀਂ ਦੇਖ ਸਕਦੇ ਹੋ ਆਸ-ਪਾਸ ਜਿਵੇਂ ਟੈਂਟ ਲੱਗਣੇ ਸ਼ੁਰੂ ਹੋ ਗਏ ਆ, Gurupurab ਨੂੰ ਲੈ ਕੇ ਸ਼ਹਿਰ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ ਅਤੇ ਇਹਦੇ ਨਾਲ ਹੀ ਹੌਲੀ ਹੌਲੀ ਸੰਗਤਾਂ ਦੀ ਵੀ ਰੌਣਕ ਥੋੜ੍ਹੀ ਵਧਣੀ ਸ਼ੁਰੂ ਹੋ ਗਈ ਹੈ। ਸੰਗਤ ਵੀ ਅੱਗੇ ਨਾਲੋਂ ਵਧਣੀ ਸ਼ੁਰੂ ਹੋ ਗਈ। ਆਮ ਦਿਨਾਂ ਵਿੱਚ ਇੰਨੀ ਜ਼ਿਆਦਾ ਸੰਗਤ ਨਹੀਂ ਹੁੰਦੀ ਅਤੇ Gurupurab ਕਰਕੇ ਥੋੜ੍ਹੀ ਸੰਗਤ ਜ਼ਿਆਦਾ ਹੁੰਦੀ ਹੈ। ਰੋਡਸ 'ਤੇ ਤੁਸੀਂ ਦੇਖ ਸਕਦੇ ਹੋ ਸਫਾਈ ਦਾ ਵੀ ਕੰਮ ਚੱਲ ਰਿਹਾ ਹੈ। ਬਾਕੀ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਰੋਡ ਖਰਾਬ ਹੈ, ਪ੍ਰਸ਼ਾਸਨ ਲੱਗਾ ਹੋਇਆ ਹੈ ਪੂਰੀਆਂ ਤਿਆਰੀਆਂ 'ਚ ਆਪਣੀਆਂ। ਬਸ ਬਿਲਕੁਲ ਸਾਹਮਣੇ ਉਹ ਦਰਸ਼ਨ ਕਰ ਸਕਦੇ ਹੋ ਤੁਸੀਂ Gurudwara Shri Ber sahib ਦੇ। ਅਤੇ ਆਸ-ਪਾਸ ਦੇਖੋ ਇੱਥੇ ਦੁਕਾਨਾਂ ਸਜਣੀਆਂ ਸ਼ੁਰੂ ਹੋ ਗਈਆਂ ਅਤੇ ਇਸ ਸਾਈਡ ਬੱਚਿਆਂ ਲਈ ਝੂਲੇ ਅਤੇ ਖਿਡੌਣੇ ਬੱਚਿਆਂ ਲਈ। ਹੁਣ ਤਾਂ ਗੱਡੀ ਇੱਥੋਂ ਤੱਕ ਆ ਰਹੀ ਹੈ। ਬਾਕੀ ਇਹ ਹੈ ਕਿ Gurupurab ਦੇ ਨੇੜੇ ਪਾਰਕਿੰਗ ਪਿੱਛੇ ਹੀ ਹੋਏਗੀ, ਇੱਥੋਂ ਤੱਕ ਗੱਡੀ ਪਹੁੰਚਣੀ ਬਹੁਤ ਮੁਸ਼ਕਿਲ ਹੈ। ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ ਕਿ Sultanpur Lodhi ਦੇ ਵਿੱਚ ਰੇਲਵੇ ਸਟੇਸ਼ਨ ਵੀ ਹੈ ਅਤੇ ਬੱਸ ਸਟੈਂਡ ਵੀ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਤੋਂ ਤਕਰੀਬਨ 2 ਕਿਲੋਮੀਟਰ ਦੂਰੀ 'ਤੇ ਰੇਲਵੇ ਸਟੇਸ਼ਨ ਹੈ ਅਤੇ ਤਕਰੀਬਨ 1 ਕਿਲੋਮੀਟਰ ਦੂਰੀ 'ਤੇ ਬੱਸ ਸਟੈਂਡ ਹੈ। ਬਾਕੀ ਇਹ ਰੇਲਵੇ ਸਟੇਸ਼ਨ ਫਿਰੋਜ਼ਪੁਰ ਤੋਂ ਜਲੰਧਰ ਜਿਹੜੀ ਰੇਲ ਲਾਈਨ ਜਾਂਦੀ ਹੈ, ਉਹਦੇ ਸੈਂਟਰ ਦੇ ਵਿੱਚ ਬਣਿਆ ਹੋਇਆ ਹੈ ਅਤੇ ਜੇ ਆਪਾਂ ਜਾਣਾ ਹੈ, ਆਪਾਂ ਨੂੰ ਫਿਰੋਜ਼ਪੁਰ ਤੋਂ ਜਲੰਧਰ ਵਾਲੀ ਟ੍ਰੇਨ ਲੈਣੀ ਪਏਗੀ। ਆਪਾਂ ਪਹੁੰਚ ਗਏ ਹਾਂ ਜੀ Gurudwara Shri Ber sahib Sultanpur Lodhi ਤੇ ਜਿੱਦਾਂ ਤੁਸੀਂ ਦੇਖ ਰਹੇ ਹੋ, ਇੱਥੇ ਤਿਆਰੀਆਂ Gurupurab ਦੀਆਂ ਜ਼ੋਰਾਂ ਤੇ ਚੱਲ ਰਹੀਆਂ ਸਾਰੇ ਪਾਸੇ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਦੀਵਾਨ ਹਾਲ ਤੇ
ਉਹ ਸਾਈਡ ਗੁਰਦੁਆਰਾ ਸਾਹਿਬ ਦਾ ਦਰਸ਼ਨੀ ਡਿਉਢੀ ਤੇ ਇਸ ਸਾਈਡ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਹੈ ਜੀ। ਤੇ ਆਪਾਂ ਆਏ ਸੀ ਬੁਲਟ ਤੇ, ਬੁਲਟ ਆਪਾਂ ਪਾਰਕਿੰਗ 'ਚ ਲਗਾ ਦਿੱਤਾ ਹੈ ਫਿਲਹਾਲ। ਪਹਿਲਾਂ ਤਾਂ ਜਦੋਂ Gurupurab ਨਹੀਂ ਹੁੰਦਾ, ਆਮ ਦਿਨ ਹੁੰਦੇ ਆ, ਉਦੋਂ ਪਾਰਕਿੰਗ ਇੱਥੇ ਹੁੰਦੀ ਇਸੇ ਜਗ੍ਹਾ ਤੇ ਹੀ। ਤੇ ਹੁਣ Gurupurab ਕਰਕੇ ਇੱਥੇ ਤਿਆਰੀਆਂ ਚੱਲ ਰਹੀਆਂ, ਸੋ ਪਾਰਕਿੰਗ ਇਸ ਸਾਈਡ ਪਰਲੀ ਸਾਈਡ ਹੈ ਤੇ ਆਪਾਂ ਬੁਲਟ ਉੱਥੇ ਲਗਾ ਕੇ ਇਸ ਸਾਈਡ ਨੂੰ ਆ ਗਏ ਆ ਤੇ ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਵਾ ਕੇ ਫਿਰ ਆਪਾਂ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਦੇ, ਤੇ ਅੰਦਰ ਲਿਖੀਆਂ ਹੋਈਆਂ ਭਾਈ ਗੁਰਦਾਸ ਜੀ ਦੁਆਰਾ ਲਿਖੀਆਂ ਲਾਈਨਾਂ: ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਇਹ ਲਾਈਨਾਂ ਭਾਈ ਗੁਰਦਾਸ ਜੀ ਦੁਆਰਾ ਲਿਖੀਆਂ ਗਈਆਂ ਸੀ। ਤੇ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਅੰਦਰ ਦਰਸ਼ਨੀ ਡਿਉਢੀ ਦੇ ਅੰਦਰ ਐਂਟਰ ਕਰਦਿਆਂ ਸੱਜੇ ਹੱਥ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਤੇ ਬਿਲਕੁਲ ਸਾਹਮਣੇ ਜਾ ਕੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਤੇ ਆਪਾਂ ਚੱਲਦੇ ਹਾਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਸਰੋਵਰ ਵੱਲ। ਸਰੋਵਰ 'ਚ ਪੰਜ ਇਸ਼ਨਾਨਾ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ। ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਸਾਹਮਣੇ, ਤੇ ਆਪਣੇ ਬੈਕ ਸਾਈਡ 'ਤੇ ਬਿਲਕੁਲ ਗੁਰਦੁਆਰਾ ਸਾਹਿਬ ਦਾ ਬਣਿਆ ਹੋਇਆ ਦੀਵਾਨ ਹਾਲ, ਸਾਹਮਣੇ ਵਾਲੀ ਸਾਈਡ ਸਰੋਵਰ ਹੈ। ਆਪਾਂ ਸਰੋਵਰ ਵਾਲੀ ਸਾਈਡ ਚੱਲਦੇ ਹਾਂ ਤੇ ਇਸ ਸਾਈਡ ਗੁਰਦੁਆਰਾ ਸਾਹਿਬ ਦਾ ਦੀਵਾਨ ਹਾਲ ਹੈ। ਦੀਵਾਨ ਹਾਲ ਦੇ ਅੰਦਰ ਹਾਲੇ ਤਿਆਰੀਆਂ ਚੱਲ ਰਹੀਆਂ Gurupurab ਨੂੰ ਲੈ ਕੇ। ਬਾਕੀ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਜਗ੍ਹਾ ਕਾਫੀ ਹੈ, ਖੁੱਲ੍ਹਾ ਹੈ, ਅੰਦਰੋਂ ਖੁੱਲ੍ਹਾ ਬਣਿਆ ਹੋਇਆ ਹੈ। ਸਾਹਮਣੇ ਸਰੋਵਰ ਵਾਲੀ ਸਾਈਡ, ਸਰੋਵਰ ਦੇ ਬਿਲਕੁਲ ਬੈਕ ਸਾਈਡ 'ਤੇ ਵੇਈ ਨਦੀ ਹੈ, ਜਿਹਦਾ ਕਿ ਇਤਿਹਾਸ Guru Nanak Dev ji ਦੇ ਨਾਲ ਜੁੜਿਆ ਹੋਇਆ ਹੈ ਕਿ Guru Nanak Dev ji 3 ਦਿਨ ਇਸ ਵੇਈ ਨਦੀ ਦੇ ਵਿੱਚ ਰਹੇ ਸੀ। ਅਤੇ ਗੁਰਦੁਆਰਾ ਸੰਤ ਘਾਟ ਵਾਲੀ ਸਾਈਡ ਜਦੋਂ ਉਹ 3 ਦਿਨ ਵੇਈ ਨਦੀ ਦੇ ਵਿੱਚ ਅਲੋਪ ਹੋ ਕੇ ਗੁਰਦੁਆਰਾ ਸੰਤ ਘਾਟ ਵਾਲੀ ਸਾਈਡ ਤੋਂ ਉਹ ਬਾਹਰ ਆਏ ਸੀ ਵੇਈ ਨਦੀ 'ਚ। ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ ਤੁਸੀਂ ਆਸੇ-ਪਾਸੇ ਦੇਖ ਸਕਦੇ ਹੋ ਕਿ ਸਜਾਵਟ ਕਿੱਡੀ ਸੋਹਣੀ ਕੀਤੀ ਹੋਈ ਹੈ। ਇਹਦੇ ਵਿੱਚ ਕੁਛ ਫਰੈਸ਼ ਫਲਾਵਰ ਹੈ ਤੇ ਕੁਛ ਆਰਟੀਫਿਸ਼ਲ ਹੈ। ਬਾਕੀ ਇਹ ਹੈ ਕਿ ਸਜਾਵਟ ਫੁੱਲਾਂ ਦੇ ਨਾਲ ਬਹੁਤ ਹੀ ਸੋਹਣੀ ਕੀਤੀ ਹੋਈ ਹੈ।
ਸੰਗਤ ਹਾਲੇ ਮਤਲਬ Gurupurab ਨੂੰ 3 ਜਾਂ 4 ਦਿਨ ਪਏ ਆ, ਫਿਰ ਵੀ ਸੰਗਤ ਬਹੁਤ ਹੈ। ਬਾਕੀ ਇਹ ਹੈ ਕਿ Gurupurab ਵਾਲੇ ਦਿਨ ਤਾਂ ਇੱਥੋਂ ਹੀ ਲੰਘਣਾ ਮੁਸ਼ਕਿਲ ਹੋ ਜਾਂਦਾ, ਇੱਥੋਂ ਹੀ ਲਾਈਨ ਸ਼ੁਰੂ, ਬਾਹਰ ਦਰਸ਼ਨੀ ਡਿਉਢੀ ਤੋਂ ਹੀ ਲਾਈਨ ਸ਼ੁਰੂ ਹੋ ਜਾਂਦੀ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ ਲਈ। ਅਤੇ ਹਾਲੇ ਤਾਂ ਚਲੋ ਇੰਨੀ ਜ਼ਿਆਦਾ ਸੰਗਤ ਨਹੀਂ ਹੈਗੀ, ਦਰਸ਼ਨ ਬਹੁਤ ਆਰਾਮ ਨਾਲ ਅਤੇ ਬਹੁਤ ਵਧੀਆ ਹੋ ਜਾਣਗੇ। ਤਕਰੀਬਨ 1484 ਈਸਵੀ ਵਿੱਚ Guru Nanak Dev ji ਇੱਥੇ Sultanpur Lodhi ਆਏ ਸੀ ਅਤੇ ਉਹਨਾਂ ਦੇ ਵੱਡੇ ਭੈਣ ਬੇਬੇ ਨਾਨਕੀ ਜੀ ਅਤੇ ਉਹਨਾਂ ਦੇ ਪਤੀ ਜੈ ਰਾਮ ਜੀ, ਉਹ ਇੱਥੇ ਰਹਿੰਦੇ ਸੀ ਅਤੇ Guru Nanak Dev ji ਵੀ ਇੱਥੇ ਆ ਕੇ ਆਪਣੀ ਭੈਣ ਬੇਬੇ ਨਾਨਕੀ ਜੀ ਦੇ ਕੋਲ ਰਹਿਣ ਲੱਗੇ ਅਤੇ ਉਹਨਾਂ ਨੂੰ ਇੱਥੇ ਨਵਾਬ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਵਿੱਚ ਮੁਨਸ਼ੀ ਦੇ ਤੌਰ 'ਤੇ ਨੌਕਰੀ ਮਿਲ ਗਈ ਅਤੇ ਫਿਰ ਉਹ ਕਾਫੀ ਦੇਰ ਇੱਥੇ ਮੋਦੀਖਾਨੇ ਦੇ ਵਿੱਚ ਨੌਕਰੀ ਕਰਦੇ ਰਹੇ।
ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਕੇ ਆਪਾਂ ਬਾਹਰ ਆ ਗਏ ਸੀ ਤੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਤੇ ਇਸ ਸਾਈਡ ਬੇਰੀ ਜੋ Guru Nanak Dev ji ਦੇ ਸਮੇਂ ਤੋਂ ਹੀ ਇੱਥੇ ਸਥਿਤ ਹੈ। ਆ ਤੁਸੀਂ ਦੇਖ ਸਕਦੇ ਹੋ, ਹੱਲੇ ਵੀ ਉਦਾਂ ਹੀ ਹਰੀ ਭਰੀ, ਉੱਤੇ ਬੂਰ ਲੱਗਾ, ਬੇਰ ਲੱਗੇ ਹੋਏ ਪੂਰੇ।
ਅਤੇ ਇੱਥੋਂ ਆ ਨੀਚੇ ਵਾਲੀ ਸਾਈਡ ਜਾ ਕੇ ਭੋਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ Guru Nanak Dev ji ਪ੍ਰਭੂ ਭਗਤੀ ਦੇ ਵਿੱਚ ਲੀਨ ਰਹਿੰਦੇ ਸੀ। ਅਤੇ ਆਪਾਂ ਚੱਲਦੇ ਹਾਂ ਅੰਦਰ ਭੋਰਾ ਸਾਹਿਬ ਵਾਲੀ ਸਾਈਡ, ਦਰਸ਼ਨ ਕਰਕੇ ਆਉਣੇ ਹਾਂ। ਬਾਕੀ ਦੇਖਦੇ ਹਾਂ ਕਿ ਅੰਦਰ ਵੀਡੀਓਗ੍ਰਾਫੀ ਸ਼ਾਇਦ ਅਲਾਊਡ ਨਹੀਂ ਹੋਏਗੀ, ਸੋ ਆਪਾਂ ਅੰਦਰ ਜਾ ਕੇ ਵੀਡੀਓ ਨਹੀਂ ਬਣਾ ਸਕਦੇ। ਬਾਕੀ ਅਸੀਂ ਜਾਂਦੇ ਹਾਂ, ਜਾ ਕੇ ਅੰਦਰ ਦਰਸ਼ਨ ਕਰਕੇ ਆਉਣੇ ਹਾਂ ਜੀ।
ਅਸੀਂ ਆ ਗਏ ਹਾਂ ਜੀ ਬਾਹਰ ਭੋਰਾ ਸਾਹਿਬ ਦੇ ਦਰਸ਼ਨ ਕਰਕੇ, ਤੇ ਅੰਦਰ ਉਹ ਸਥਾਨ ਬਣਿਆ ਹੋਇਆ ਜੀ ਜਿੱਥੇ Guru Nanak Dev ji ਬੈਠ ਕੇ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸੀ। ਤੇ ਇੱਥੇ ਲਿਖਣ ਮੁਤਾਬਕ Guru Nanak Dev ji ਨੇ ਇੱਥੇ ਪੂਰੇ 14 ਸਾਲ 9 ਮਹੀਨੇ ਤੇ 13 ਦਿਨ ਇੱਥੇ ਤਪ ਕੀਤਾ ਹੈ। ਇਹ ਬੇਰੀ Guru Nanak Dev ji ਦੇ ਸਮੇਂ ਤੋਂ ਹੀ ਇੱਥੇ ਆ ਤੇ ਹੱਲੇ ਵੀ ਉਸ ਤਰ੍ਹਾਂ ਹੀ ਹਰੀ ਭਰੀ ਹੈ, ਤੇ ਇਹ ਬੇਰੀ ਦੀ ਉਮਰ ਕਈ ਸੌ ਸਾਲ ਹੈ। ਤੇ ਹੁਣ ਦੇਖੋ ਇਹਨੂੰ ਨਾ ਥੱਲੇ ਸਹਾਰਾ ਦੇ ਕੇ, ਗਾਡਰ ਲਾ ਕੇ, ਥੰਮ੍ਹ ਦੇ ਉੱਪਰ ਗਾਡਰ ਲਾ ਕੇ ਬੇਰੀ ਨੂੰ ਸਹਾਰਾ ਦਿੱਤਾ ਹੋਇਆ ਕਿ ਤਾਂ ਕਿ ਇਹਦੀਆਂ ਟਾਹਣੀਆਂ ਥੱਲੇ ਨਾ ਡਿੱਗਣ, ਕਿਉਂਕਿ ਉਮਰ ਇਸ ਬੇਰੀ ਦੀ ਬਹੁਤ ਜ਼ਿਆਦਾ ਹੈ। ਅੱਜ ਆਸ-ਪਾਸ ਇੱਥੋਂ ਸਕੂਲਾਂ ਦੇ ਬੱਚੇ ਬਹੁਤ ਆਏ ਹੋਏ ਆ ਦਰਸ਼ਨ ਕਰਨ। ਆਸ-ਪਾਸ ਸਕੂਲਾਂ ਦੇ ਨੇੜੇ ਤੇੜੇ ਜਿੰਨੇ ਵੀ ਸਕੂਲ ਹੈ, ਸਾਰੇ ਸਕੂਲਾਂ ਦੇ ਬੱਚੇ ਇੱਥੇ ਲੈ ਕੇ ਆਉਂਦੇ ਆ ਦਰਸ਼ਨ ਕਰਨ Gurupurab ਤੋਂ ਪਹਿਲਾਂ। ਤੇ ਆਪਾਂ ਚੱਲਦੇ ਹਾਂ ਇਸ ਸਾਈਡ। ਇਸ ਸਾਈਡ ਵੇਈ ਨਦੀ ਹੈ, ਵੇਈ ਨਦੀ ਆਪਾਂ ਜਾ ਕੇ ਉੱਥੇ ਦਰਸ਼ਨ ਕਰਦੇ ਹਾਂ। ਤੇ ਇਸ ਸਾਈਡ ਵੀ ਮਤਲਬ ਬਹੁਤ ਸੋਹਣਾ ਬਣਿਆ ਹੋਇਆ, ਘਾਟ ਬਹੁਤ ਸੋਹਣੀ ਬਣਾਈ ਹੋਈ ਹੈ ਵੇਈ ਨਦੀ 'ਤੇ। ਪਹਿਲਾਂ ਇਸ ਸਾਈਡ ਕੋਈ ਐਡਾ ਜ਼ਿਆਦਾ ਵਧੀਆ ਨਹੀਂ ਹੁੰਦਾ ਸੀ। ਬਾਕੀ ਜਦੋਂ 2019 ਦੇ ਵਿੱਚ Guru Nanak Dev ji ਦਾ 550 ਸਾਲ Gurupurab ਮਨਾਇਆ ਗਿਆ ਸੀ, ਉਦੋਂ ਇਸ ਸਾਈਡ ਦੀ ਸੁੰਦਰੀਕਰਨ ਦਾ ਕੰਮ ਬਹੁਤ ਵਧੀਆ ਕੀਤਾ ਗਿਆ ਸੀ ਤੇ ਵੇਈ ਨਦੀ ਦੇ ਆਸੇ-ਪਾਸੇ ਜਿੰਨਾ ਵੀ ਗਲਿਆਰਾ ਹੈ, ਇਹ ਸਾਰਾ ਗਲਿਆਰਾ ਬਹੁਤ ਵਧੀਆ ਬਣਾਇਆ ਗਿਆ ਸੀ। ਤੇ ਇਸ ਸਾਈਡ ਹੀ ਥੋੜ੍ਹਾ ਅੱਗੇ ਜਾ ਕੇ ਉਦੋਂ ਹੈਲੀਪੈਡ ਬਣਾਇਆ ਸੀ। ਹੈਲੀਪੈਡ ਜਦੋਂ VIPs ਆਉਂਦੇ ਸੀ ਤਾਂ ਉਹ ਇਸ ਸਾਈਡ ਤੋਂ ਹੀ ਆਉਂਦੇ ਸੀ, ਹੈਲੀਪੈਡ ਇਸ ਸਾਈਡ ਬਣਿਆ ਹੋਇਆ ਸੀ, ਕਿਉਂਕਿ ਉਸ ਟਾਈਮ ਦੇਸ਼ ਵਿਦੇਸ਼ ਤੋਂ ਬਹੁਤ ਹੀ ਜ਼ਿਆਦਾ ਸੰਗਤ ਆਈ ਸੀ ਤੇ ਉਦੋਂ ਤਕਰੀਬਨ ਇੱਕ ਮਹੀਨਾ ਹੀ ਚੱਲਿਆ ਸੀ ਇੱਥੇ Gurupurab. ਸੋ ਸੰਗਤ ਰੋਜ਼ ਹੀ ਬਹੁਤ ਜ਼ਿਆਦਾ ਹੁੰਦੀ ਸੀ ਤੇ ਮਤਲਬ VIPs ਗੱਡੀਆਂ ਆਉਣੀਆਂ ਇਸ ਸਾਈਡ ਬਹੁਤ ਮੁਸ਼ਕਿਲ ਸੀ, ਕਿਉਂਕਿ ਸ਼ਹਿਰ ਦੇ ਵਿੱਚ ਬਣਿਆ ਹੈ। ਸੋ ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੋਂ ਫਿਰ ਇਹਨਾਂ ਨੇ ਹੈਲੀਪੈਡ ਬਣਾ ਦਿੱਤਾ ਸੀ। ਆਹ ਸਾਈਡ 'ਤੇ ਤੁਸੀਂ ਦੇਖੋ ਵੇਈ ਨਦੀ ਹੈ, ਤੇ ਹੁਣ ਇਸ ਟਾਈਮ ਵੇਈ ਨਦੀ ਦਾ ਪਾਣੀ ਨਹੀਂ ਚੱਲ ਰਿਹਾ, ਪਾਣੀ ਬਹੁਤ ਸਲੋਅ ਚੱਲ ਰਿਹਾ, ਪਾਣੀ ਤਕਰੀਬਨ ਖੜ੍ਹਾ ਹੀ ਹੋਇਆ। ਤੇ ਅੱਗੇ ਜਾ ਕੇ ਤੁਸੀਂ ਦੇਖੋ ਉਹ ਪੁਲ ਹੈ, ਪੁਲ ਤੋਂ ਦੂਸਰੀ ਸਾਈਡ ਲੰਘ ਕੇ ਉਸ ਸਾਈਡ ਹੈਲੀਪੈਡ ਬਣਾਇਆ ਸੀ। ਤੇ ਆਹ ਮਤਲਬ 1-2 ਮਹੀਨੇ ਪਹਿਲਾਂ ਇਹ ਵੇਈ ਨਦੀ ਵੀ ਪੂਰੇ ਜ਼ੋਰ 'ਤੇ ਵਹਿ ਰਹੀ ਸੀ, ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਸੀ, ਉਦੋਂ ਇਸ ਵੇਈ ਨਦੀ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਸੀ ਅਤੇ ਪਾਣੀ ਇਹ ਉੱਪਰ ਤੱਕ ਚੜ੍ਹਿਆ ਹੋਇਆ ਸੀ। ਤੇ ਆਹ ਤੁਸੀਂ ਦੇਖੋ ਪੁਲ ਬਣਾਏ ਸੀ ਉਦੋਂ ਜਦੋਂ Guru Nanak Dev ji ਦਾ 550 ਸਾਲਾ Gurupurab ਮਨਾਇਆ ਗਿਆ ਸੀ ਇੱਥੇ। ਤੇ ਇਸ ਸਾਈਡ ਦੂਸਰੀ ਸਾਈਡ ਜਾ ਕੇ ਇੱਧਰ ਪਿੰਡ ਹੈਗੇ ਆ, ਦੋ ਚਾਰ ਪਿੰਡ ਹੈਗੇ ਆ, ਤੇ ਇਹ ਉਹਨਾਂ ਨੂੰ ਕਨੈਕਟ ਕਰਦਾ। ਬਾਕੀ ਇਸ ਸਾਈਡ ਉਦੋਂ ਹੈਲੀਪੈਡ ਬਣਾਇਆ ਗਿਆ ਸੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ।
ਤੇ ਆਪਾਂ ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਾਲੀ ਸਾਈਡ। ਇਹ ਗੁਰਦੁਆਰਾ ਸਾਹਿਬ ਤੋਂ ਜਦੋਂ ਆਪਾਂ ਬਾਹਰ ਨਿਕਲੀ ਤਾਂ ਦਰਸ਼ਨ ਕਰਕੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਬਣਿਆ ਹੋਇਆ ਹੈ। ਆਹ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ, ਇਹਦੇ ਨੀਚੇ ਚਾਹ ਦਾ ਲੰਗਰ ਚੱਲਦਾ ਹੈ, ਚਾਹ ਪਕੌੜਿਆਂ ਦਾ ਲੰਗਰ ਚੱਲਦਾ ਹੈ। ਤੇ ਇਸ ਸਾਈਡ ਜਾ ਕੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ, ਜਿੱਥੇ 24 ਘੰਟੇ ਪ੍ਰਸ਼ਾਦੇ ਦਾ ਲੰਗਰ ਮਿਲਦਾ ਹੈ। ਤੇ ਆਪਾਂ ਚੱਲਦੇ ਹਾਂ ਇੱਕ ਵਾਰੀ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਅੰਦਰ, ਅੰਦਰ ਜਾ ਕੇ ਆਪਾਂ ਦੇਖਦੇ ਹਾਂ। ਲੰਗਰ ਹਾਲ ਤੋਂ ਬਾਅਦ ਹੁਣ ਆਪਾਂ ਆ ਗਏ ਹਾਂ ਜੀ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ 'ਚ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਹਾਲੇ ਤਿਆਰੀਆਂ ਚੱਲ ਰਹੀਆਂ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਅੰਦਰ, ਜਿੱਦਾਂ ਮੈਟ ਵਗੈਰਾ ਪਏ ਆ। ਤੇ ਇੱਥੇ Gurupurab ਵਾਲੇ ਦਿਨ ਇੱਥੇ ਦੀਵਾਨ ਲੱਗੇਗਾ। ਇੱਥੇ ਹਾਲੇ ਸਜਾਵਟ ਤੇ ਵਿਛਾਈ ਦਾ ਕੰਮ ਚੱਲ ਰਿਹਾ ਹੈ। ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਆਪਾਂ ਦੇਖਦੇ ਹਾਂ ਜੀ, ਆਹ ਬਣਿਆ ਹੋਇਆ ਰਬਾਬ ਇੱਥੇ। ਤੇ ਜਿੱਦਾਂ Guru Nanak Dev ji ਦੇ ਨਾਲ ਭਾਈ ਮਰਦਾਨਾ ਜੀ ਹੁੰਦੇ ਸੀ ਤੇ ਉਹ ਰਬਾਬ ਵਜਾਉਂਦੇ ਹੁੰਦੇ ਸੀ। ਤੇ ਇਹ ਪਹਿਲਾਂ ਨਹੀਂ ਸੀ ਬਣਿਆ, ਇਹ ਹੁਣ ਥੋੜ੍ਹਾ ਟਾਈਮ ਹੀ ਹੋਇਆ ਇਹਨੇ ਬਣੇ ਨੂੰ। ਮੈਂ ਵੀ ਪਹਿਲੀ ਵਾਰੀ ਦੇਖ ਰਿਹਾ, ਬਾਕੀ ਜਿੰਨੀ ਵਾਰੀ ਆਏ ਇਹ ਨਹੀਂ ਦੇਖਿਆ। ਹੁਣ ਆਪਾਂ ਵੇਈ ਨਦੀ ਦੇ ਕੰਢੇ ਕੰਢੇ ਜਾ ਕੇ ਅੱਗੇ ਚੱਲਦੇ ਹਾਂ ਜੀ। ਅੱਗੇ ਇਸ ਸਾਈਡ ਬਣਿਆ ਹੋਇਆ ਜੀ ਬਾਬਾ ਸੀਚੇਵਾਲ ਜੀ ਦੀ ਕੁਟੀਆ ਬਣੀ ਹੋਈ ਹੈ। ਤੇ ਉਸ ਤੋਂ ਥੋੜ੍ਹੀ ਅੱਗੇ ਜਾ ਕੇ ਜੀ ਗੁਰਦੁਆਰਾ ਬਣਿਆ ਹੋਇਆ, ਗੁਰਦੁਆਰਾ ਸੰਤ ਘਾਟ। ਤੇ ਆਪਾਂ ਜਾ ਕੇ ਗੁਰਦੁਆਰਾ ਸੰਤ ਘਾਟ ਦੇ ਦਰਸ਼ਨ ਕਰਦੇ ਹਾਂ। ਤੇ ਇੱਥੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਸੰਤ ਸੀਚੇਵਾਲ ਜੀ ਦੀ ਕੁਟੀਆ ਬਣੀ ਹੋਈ ਹੈ। ਤੇ ਇਹ ਜਿੱਦਾਂ ਤੁਹਾਨੂੰ ਪਤਾ ਜੀ, ਇਹ ਵੇਈ ਨਦੀ ਪਹਿਲਾਂ ਬਹੁਤ ਹੀ ਜ਼ਿਆਦਾ ਪ੍ਰਦੂਸ਼ਿਤ ਹੁੰਦੀ ਸੀ ਤੇ ਸੰਤ ਸੀਚੇਵਾਲ ਜੀ ਨੇ ਇੱਥੇ ਕਾਰ ਸੇਵਾ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਹੀ ਇਹ ਵੇਈ ਨਦੀ ਦੀ ਦਿੱਖ ਜਿੰਨੀ ਵੀ ਇਹ ਬਦਲ ਗਈ। ਪਹਿਲਾਂ ਤਾਂ ਇਹ ਵੇਈ ਨਦੀ ਦਾ ਪਾਣੀ ਬਹੁਤ ਜ਼ਿਆਦਾ ਗੰਦਾ ਪਾਣੀ ਹੁੰਦਾ ਸੀ ਤੇ ਫੈਕਟਰੀਆਂ ਵਗੈਰਾ ਦਾ ਪ੍ਰਦੂਸ਼ਿਤ ਪਾਣੀ ਇਸ ਨਦੀ ਦੇ ਵਿੱਚ ਪੈਂਦਾ ਸੀ। ਬਾਕੀ ਉਹਨਾਂ ਦੇ ਉਦਮ ਦੇ ਨਾਲ ਉਸ ਤੋਂ ਬਾਅਦ ਇਸ ਨਦੀ ਦਾ ਪਾਣੀ ਸਾਫ਼ ਹੋਇਆ। ਤੇ ਉਹਨਾਂ ਨੇ ਇਹ ਵੇਈ ਨਦੀ ਦਾ ਤੁਸੀਂ ਦੇਖੋ ਗਲਿਆਰਾ ਕਿੱਡਾ ਸੋਹਣਾ ਬਣਾਇਆ ਹੋਇਆ ਹੈ। ਇਹ ਸੁਲਤਾਨਪੁਰ ਏਰੀਏ ਦੇ ਵਿੱਚੋਂ ਜਿੰਨੀ ਵੇਈ ਨਦੀ ਲੰਘਦੀ ਏ, ਉਹ ਸਾਰਾ ਹੀ ਇਹ ਗਲਿਆਰਾ ਬੜਾ ਹੀ ਸੁੰਦਰ ਬਣਿਆ ਹੋਇਆ ਹੈ।
Gurudwara Shri Ber sahib ਦੇ ਦਰਸ਼ਨ ਕਰਕੇ ਉਸ ਤੋਂ ਬਾਅਦ ਆਪਾਂ ਦਰਸ਼ਨ ਕੀਤੇ ਜੀ ਕਾਲੀ ਵੇਈਂ ਦੇ, ਜਿੱਥੇ Guru Nanak Dev ji ਨੇ 3 ਦਿਨ ਵੇਈ ਨਦੀ ਵਿੱਚ ਅਲੋਪ ਰਹੇ ਸੀ। ਤੇ ਉਸ ਤੋਂ ਬਾਅਦ ਹੁਣ ਆਪਾਂ ਆ ਗਏ ਹਾਂ ਜੀ Gurudwara sant ghat sahib.
ਇਹ ਗੁਰਦੁਆਰਾ ਸਾਹਿਬ ਉਸ ਸਥਾਨ 'ਤੇ ਬਣਿਆ ਹੋਇਆ ਹੈ ਜਦੋਂ ਗੁਰੂ ਸਾਹਿਬ ਨੇ ਵੇਈ ਨਦੀ ਵਿੱਚ ਟੁੱਬੀ ਮਾਰੀ ਸੀ ਅਤੇ ਉਸ ਤੋਂ ਬਾਅਦ 3 ਦਿਨ ਬਾਅਦ ਗੁਰੂ ਸਾਹਿਬ ਇਸ ਜਗ੍ਹਾ ਤੋਂ ਵੇਈ ਨਦੀ ਦੇ ਵਿੱਚ ਪ੍ਰਗਟ ਹੋਏ ਸੀ ਅਤੇ ਉਦੋਂ ਉਹਨਾਂ ਦੇ ਚਿਹਰੇ 'ਤੇ ਦਿਵਿਆ ਜੋਤ ਸੀ ਅਤੇ ਉਹਨਾਂ ਨੇ ਬਾਹਰ ਨਿਕਲ ਕੇ ਪਹਿਲਾ ਉਪਦੇਸ਼ ਇਹੀ ਦਿੱਤਾ ਸੀ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਬਾਹਰ ਆ ਗਏ ਹਾਂ ਜੀ। ਆ ਤੁਸੀਂ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ। ਤੇ ਇਸ ਸਾਈਡ ਨੀਚੇ ਉਤਰ ਕੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਤੇ ਆਹ ਰੋਡ ਜਾਂਦੀ ਹੈ ਸਿੱਧੀ ਵੇਈ ਨਦੀ ਨੂੰ। ਉਹ ਅੱਗੇ ਸਾਹਮਣੇ ਹੀ ਵੇਈ ਨਦੀ ਹੈ ਜਿੱਥੋਂ ਗੁਰੂ ਨਾਨਕ ਪਾਤਸ਼ਾਹ 3 ਦਿਨ ਅਲੋਪ ਹੋ ਕੇ ਇਸ ਜਗ੍ਹਾ ਤੋਂ ਵੇਈ ਨਦੀ ਚੋਂ ਬਾਹਰ ਨਿਕਲੇ ਸੀ।
ਹੁਣ ਆਪਾਂ ਵਾਪਸ ਚੱਲਦੇ ਹਾਂ ਜੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਾਲੀ ਸਾਈਡ ਅਤੇ ਇਹ ਸਾਰਾ ਰਸਤਾ ਗੁਰਦੁਆਰਾ ਸੰਤ ਘਾਟ ਤੋਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੱਕ ਵੇਈ ਨਦੀ ਦੇ ਕੰਢੇ ਕੰਢੇ ਹੀ ਜਾਂਦਾ ਹੈ ਅਤੇ ਇਹ ਜਗ੍ਹਾ ਮਤਲਬ ਸਾਈਡ 'ਤੇ ਗਲਿਆਰਾ ਜਿੰਨਾ ਵੀ ਇਹ ਵੇਈ ਨਦੀ ਦਾ ਬਹੁਤ ਹੀ ਸੁੰਦਰ ਬਣਿਆ ਹੋਇਆ ਹੈ। ਅਤੇ ਬਾਕੀ ਤੁਸੀਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਵੱਲੋਂ ਨਾ ਇੱਥੇ ਬੂਟਿਆਂ ਦੇ ਉੱਪਰ ਪਾਣੀ ਪਾਇਆ ਗਿਆ ਹੈ ਤਾਂ ਜੋ ਜਿੰਨੀ ਮਿੱਟੀ ਹੈ ਬੂਟਿਆਂ ਦੇ ਉੱਪਰ ਉਹ ਲਹਿ ਜਾਵੇ। ਜਦੋਂ ਅਸੀਂ ਪਹਿਲਾਂ ਆਏ ਸੀ ਉਦੋਂ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹੋਈਆਂ ਸੀ ਅਤੇ ਉਹ ਬੂਟਿਆਂ ਦੇ ਉੱਪਰ ਮਤਲਬ ਸਾਰੇ ਦਰੱਖਤਾਂ ਦੇ ਉੱਪਰ ਹੀ ਪਾਣੀ ਦਾ ਛਿੜਕਾਅ ਕਰ ਰਹੀਆਂ ਸੀ ਅਤੇ ਇਹਨਾਂ ਨੂੰ ਧੋ ਰਹੀਆਂ ਸੀ। ਅਤੇ ਬਾਕੀ ਰਸਤੇ ਦੇ ਵਿੱਚ ਸੰਗਤ ਹੋਰ ਵੀ ਲੱਗੀ ਹੋਈ ਹੈ ਸਫਾਈ ਕਰਨ, ਕਿਉਂਕਿ ਜਿੱਦਾਂ Gurupurab ਆ ਰਿਹਾ 2-3 ਦਿਨ ਤੱਕ ਅਤੇ ਉਹਦੇ ਕਰਕੇ ਫਿਰ ਇਸ ਜਗ੍ਹਾ 'ਤੇ ਰਸ਼ ਬਹੁਤ ਜ਼ਿਆਦਾ ਹੋਏਗਾ।
ਗੁਰਦੁਆਰਾ ਸ਼੍ਰੀ ਸੰਤ ghat sahib ਦੇ ਦਰਸ਼ਨ ਕਰਕੇ ਵਾਪਸ ਆ ਗਏ ਸੀ ਆਪਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ। ਤੇ ਕੋਸ਼ਿਸ਼ ਕਰਾਂਗੇ ਕਿ Gurupurab ਵਾਲੇ ਦਿਨ ਵੀ ਤੁਹਾਨੂੰ ਇੱਥੇ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਤੁਹਾਨੂੰ ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਆ। ਤੇ ਇਹਦੇ ਨਾਲ ਹੀ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।